ਭਾਈ ਕਾਹਨ ਸਿੰਘ ਜੀ ਨਾਭਾ ਨੇ ਨਾ ਇੱਕ ਗ੍ਰੰਥ ਤਿਆਰ ਕੀਤਾ, ਮਹਾਨ ਕੋਸ਼। ਵੈਸੇ ਹੋਣਾ ਤੇ ਸਾਡੇ ਸਾਰਿਆਂ ਦੇ ਘਰਾਂ ਵਿੱਚ ਚਾਹੀਦਾ ਹੈ, ਪਰ ਸਭ ਮੇਰੀ ਕੌਮ ਦੀ ਤਰਾਸਦੀ ਹੈ, ਸਾਡੇ ਘਰਾਂ ਵਿੱਚੋਂ ਨਾ ਮਹਾਨ ਕੋਸ਼ ਨਹੀਂ ਲੱਭੇਗਾ। ਸਾਡੇ ਘਰਾਂ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਵੀ ਨਹੀਂ ਲੱਭਣਗੀਆਂ। ਸਾਡੇ ਘਰਾਂ ਵਿੱਚੋਂ ਭਾਈ ਗੁਰਦਾਸ ਜੀ ਦੇ ਕਵਿੱਤ ਵੀ ਨਹੀਂ ਲੱਭਣਗੇ। ਭਾਈ ਨੰਦ ਲਾਲ ਸਿੰਘ ਜੀ ਦੀਆਂ ਗਜ਼ਲਾਂ ਵੀ ਨਹੀਂ ਲੱਭਣਗੀਆਂ। ਬਾਣੀ ਦੀਆਂ ਸੈਂਚੀਆਂ ਵੀ ਨਹੀਂ ਲੱਭਣਗੀਆਂ। ਗੁਰਬਾਣੀ ਦੇ ਅਰਥ ਵੀ ਨਹੀਂ ਲੱਭਣਗੇ। ਕੁਝ ਨਹੀਂ ਮਿਲਦਾ ਅੱਜ ਸਿੱਖ ਦੇ ਘਰੋਂ। ਮਾਣ ਨਾਲ ਵੈਸੇ ਛਾਤੀ ਠੋਕ ਕੇ ਕਹਿੰਦਾ ਅਸੀਂ ਵੀ ਸਿੱਖ ਹੁੰਦੇ ਆ, ਪਰ ਮਿਲਦਾ ਕੱਖ ਵੀ ਨਹੀਂ ਅੱਜ ਸਿੱਖ ਦੇ ਘਰੋਂ। ਵੀ ਜਿਹੜੀ ਚੀਜ਼ ਨੇ ਸਿੱਖ ਤਿਆਰ ਕਰਨਾ ਸੀ ਨਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ, ਉਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਗੁਟਕਾ ਵੀ ਸਿੱਖ ਦੇ ਘਰ ਨਹੀਂ ਹੈਗਾ। ਜਦੋਂ ਪਤਾ ਕੀ ਹੁੰਦਾ, ਕਈ ਵਾਰੀ ਭਾਈ ਸਾਹਿਬ ਹੋਣੀ ਗੁਰਦੁਆਰੇ ਹੋਣਗੇ ਤੇ ਦੋ ਬੀਬੀਆਂ ਆਉਣਗੀਆਂ, ਉਹਨਾਂ ਦੇ ਹੱਥ ਵਿੱਚ ਨਾ ਕਾਫੀ ਸਾਰੀਆਂ ਕਿਤਾਬਾਂ ਪਕੜੀਆਂ ਹੁੰਦੀਆਂ, ਨਾਲ ਗੁਟਕੇ ਵੀ ਹੋਣਗੇ, ਤੇ ਆ ਕੇ ਕਹਿੰਦੀਆਂ, ਭਾਈ ਸਾਹਿਬ ਜੀ ਇਹ ਗੁਰਦੁਆਰੇ ਰੱਖ ਲਓ, ਸਾਡੇ ਘਰ ਤੇ ਐਵੇਂ ਪਈਆਂ ਹੋਈਆਂ ਸੀਗੀਆਂ, ਇਹ ਗੁਰਦੁਆਰੇ ਰੱਖ ਲਓ, ਸਾਡੇ ਘਰ ਤੇ ਵੀ ਸਾਨੂੰ ਲੋੜ ਕੋਈ ਨਹੀਂ ਹੈ ਬਾਣੀ ਦੀ, ਸਾਨੂੰ ਲੋੜ ਕੋਈ ਨਹੀਂ ਹੈ। ਅਸੀਂ ਤੇ ਆਪਣੇ ਗੁਰੂ ਨੂੰ ਵੀ ਨਾ ਘਰੋਂ ਬਾਹਰ ਕਰਨ ਦੀ ਗੱਲ ਕਰਦੇ ਹਾਂ ਵੀ ਗੁਰੂ ਪਾਤਸ਼ਾਹ ਤੁਸੀਂ ਉਹ ਗੁਰਦੁਆਰੇ ਚੰਗੇ ਹੋ, ਐਵੇਂ ਘਰ ਆ ਜਾਂਦੇ ਹੋ, ਐਵੇਂ ਤੁਹਾਨੂੰ ਪੜ੍ਹਨਾ ਪੈਂਦਾ ਏ, ਐਵੇਂ ਕਿਸੇ ਨੇ ਗੁਟਕਾ ਵੇਖ ਲਿਆ ਉਹਨਾਂ ਨੇ ਅਰਥ ਹੀ ਪੁੱਛ ਲੈਣੇ ਆ ਵੀ ਸੋਚੈ ਸੋਚ ਨਾ ਹੋਵਈ, ਜੇ ਸੋਚੀ ਲੱਖ ਵਾਰ ਦੇ ਅਰਥ ਹੀ ਦੱਸ ਦਿਓ ਤੇ ਦੱਸਣੇ ਔਖੇ ਹੋ ਜਾਣੇ ਸਾਡੇ ਵਾਸਤੇ, ਦੱਸਣੇ ਔਖੇ ਹੋ ਜਾਣੇ। ਬੜਿਆਂ ਨੂੰ ਪੁੱਛਿਆ ਜੀ, ਬੜਿਆਂ ਨੂੰ ਪੁੱਛਿਆ ਜੀ ਇਹਦੇ ਅਰਥ ਕੀ ਨੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਦੇ। ਉਹ ਕਹਿੰਦੇ ਜੀ ਸੋਚਣਾ ਨਹੀਂ ਚਾਹੀਦਾ, ਸੋਚਣ ਨਾਲ ਕੁਝ ਨਹੀਂ ਹੁੰਦਾ। ਲਓ, ਸੋਚਣਾ ਨਹੀਂ ਚਾਹੀਦਾ, ਸੋਚਣ ਨਾਲ ਕੁਝ ਨਹੀਂ ਹੁੰਦਾ। ਤੇ ਜੇ ਤੁਸੀਂ ਸੋਚੋ ਨਾ ਤੇ ਫਿਰ ਦੱਸੋ ਮੈਨੂੰ ਕੀ ਕਰ ਲਓਗੇ? ਤੁਸੀਂ ਘਰੋਂ ਸੋਚਿਆ ਸੀ ਨਾ ਵੀ ਗੁਰਦੁਆਰੇ ਜਾਣਾ, ਤਾਂਹੀਓ ਆਏ ਹੋ ਨਾ। ਹੁਣ ਇੱਥੋਂ ਤੁਸੀਂ ਸੋਚੋਗੇ ਵੀ ਹੁਣ ਪ੍ਰਸ਼ਾਦਾ ਛਕਣਾ ਹੈ, ਤਾਂਹੀਓ ਤੁਸੀਂ ਪ੍ਰਸ਼ਾਦਾ ਛਕੋਗੇ। ਤੁਸੀਂ ਸੋਚੋਗੇ ਵੀ ਪ੍ਰਸ਼ਾਦਾ ਛਕਣ ਤੋਂ ਬਾਅਦ ਹੁਣ ਘਰ ਜਾਣਾ ਹੈ, ਤਾਂਹੀਓ ਘਰ ਜਾਓਗੇ। ਤੁਸੀਂ ਸੋਚੋਗੇ ਵੀ ਹੁਣ ਰਾਤ ਹੋ ਗਈ, ਰਾਤ ਨੂੰ ਸੌਣਾ ਹੈ, ਤੇ ਤਾਂਹੀਓ ਸੌਂਗੇ। ਤੇ ਜੇ ਸੋਚੋਗੇ ਨਹੀਂ ਤਾਂ ਫਿਰ ਕਿੱਥੋਂ ਹੋਊਗਾ? ਅਸੀਂ ਤੇ ਅਰਥ ਹੀ ਨਹੀਂ ਸਮਝੇ ਬਾਣੀ ਦੇ ਅਜੇ ਤੱਕ। ਪਹਿਲੀ ਪੰਕਤੀ ਜਿਹੜੀ ਹੈ ਜਪਜੀ ਸਾਹਿਬ ਦੀ ਪੌੜੀ ਦੀ, ਉਹਨੂੰ ਨਹੀਂ ਸਮਝ ਸਕੇ ਅਜੇ ਤੱਕ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਇੱਥੇ ਗੱਲ ਸੋਚਣ ਦੀ ਨਹੀਂ ਸੀ ਹੋ ਰਹੀ, ਇੱਥੇ ਤੇ ਗੱਲ ਹੋ ਰਹੀ ਸੀ ਭਲਿਆ ਤੂੰ ਬਾਹਰੋਂ ਦੀ ਜਿੰਨਾ ਮਰਜ਼ੀ ਪਾਣੀ ਚੁੱਭੀਆਂ ਲਾ ਲਵੇਂ, ਤੂੰ ਪਵਿੱਤਰ ਨਹੀਂ ਹੋ ਸਕਦਾ। ਮਨ ਕਰਕੇ ਪਵਿੱਤਰ ਹੋਣਾ ਹੈ ਤੇ ਗੁਰੂ ਦੇ ਸਿਧਾਂਤ ਨੂੰ ਜੀਵਨ 'ਚ ਵਸਾਉਣਾ ਪਵੇਗਾ। ਗੱਲ ਆ ਹੋ ਰਹੀ ਸੀ ਵਿੱਚ। ਮੈਂ ਬੇਨਤੀ ਕਰ ਰਿਹਾ ਸੀ, ਸਾਡੇ ਘਰਾਂ ਵਿੱਚੋਂ ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਲੱਭਦੀਆਂ। ਆ ਗੱਲ ਵੱਲ ਗੌਰ ਕਰਿਓ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਲੱਭਦੀਆਂ। ਪਤਾ ਕੀ ਲੱਭਦਾ ਹੈ? ਗੁਰਦਾਸ ਮਾਨ ਦੀ ਗਾਣਿਆਂ ਦੀ ਕੈਸਟ, ਗੁਰਦਾਸ ਮਾਨ ਦੇ ਗਾਣੇ ਦੀ ਸੀਡੀ ਲੱਭ ਜਾਊਗੀ। ਨਾਮ ਤੇ ਗੁਰਦਾਸ ਹੀ ਹੈ ਨਾ, ਕੋਈ ਫਰਕ ਤੇ ਨਹੀਂ ਹੈ, ਨਾਮ ਤੇ ਗੁਰਦਾਸ ਹੀ ਹੈ। ਗੁਰਦਾਸ ਮਾਨ ਦੇ ਗਾਣਿਆਂ ਦੀ ਕੈਸਟ ਲੱਭ ਜਾਂਦੀ ਹੈ, ਭਾਈ ਗੁਰਦਾਸ ਜੀ ਦੀਆਂ ਵਾਰਾਂ ਨਹੀਂ ਲੱਭਦੀਆਂ। ਪਤਾ ਕਿਉਂ ਨਹੀਂ ਲੱਭਦੀਆਂ? ਕਿਉਂਕਿ ਗੁਰਦਾਸ ਮਾਨ ਇਹ ਗੱਲ ਕਹਿੰਦਾ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ। ਉਹ ਇਹ ਗੱਲ ਕਹਿੰਦਾ ਤੇ ਭਾਈ ਗੁਰਦਾਸ ਜੀ ਕਹਿੰਦੇ ਮੈਂ ਸ਼ਰਾਬ ਪੀਣ ਨਹੀਂ ਦੇਣੀ। ਉਹ ਸ਼ਰਾਬ ਪੀਣ ਤੋਂ ਰੋਕਦੇ ਨੇ ਤੇ ਅੱਜ ਦਾ ਸਿੱਖ ਕਹਿੰਦਾ ਅਸੀਂ ਤੇ ਪੀਣੀ ਹੈ ਨਾ। ਭਾਈ ਗੁਰਦਾਸ ਜੀ ਤੁਸੀਂ ਗੁਰਦੁਆਰੇ ਚੰਗੇ ਕਿਤਾਬਾਂ ਉੱਥੇ ਦੇ ਆਵਾਂਗੇ, ਉਹਦੀ ਸੀਡੀ ਨੂੰ ਲੈ ਕੇ ਆਉਂਦੇ, ਨਾਲ ਗਾਣਾ ਸੁਣਾਂਗੇ, ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ, ਨਾਲ ਗਲਾਸ 'ਚ ਨਾਲ ਮਿਕਸਚਰ ਰੱਖਾਂਗੇ, ਨਾਲ ਛਕਾਂਗੇ। ਅਜਿਹੀ ਹਾਲ ਹੈ ਸਾਡਾ।